ਸਤਿ ਸ਼੍ਰੀ ਅਕਾਲ ਜੀ। ਉਸ ਦਿਨ ਘਰ ਦਾ ਮਾਹੌਲ ਅਜੀਬ ਜਿਹਾ ਹੀ ਸੀ, ਬਿਲਕੁਲ ਸ਼ਾਂਤ, ਨਾ ਕਿਸੇ ਦੇ ਹੱਸਣ ਦੀ ਆਵਾਜ਼ ਤੇ ਨਾ ਹੀ ਬੱਚਿਆਂ ਦਾ ਸ਼ੋਰ ਸ਼ਰਾਬਾ। ਸਾਰੇ ਚੁੱਪਚਾਪ ਆਪਣੇ ਆਪਣੇ ਕੰਮਾਂ 'ਚ ਲੱਗੇ ਸੀ। ਵਜ੍ਹਾ ਸਾਫ਼ ਸੀ, ਘਰ ਦੀ ਮਾਲਕਣ ਮਹਿੰਦਰ ਕੌਰ ਦਾ ਗੁੱਸਾ। ਉਮਰ ਸੱਠ ਸਾਲ ਤੋਂ ਉੱਤੇ ਹੋ ਚੁੱਕੀ ਸੀ। ਮਹਿੰਦਰ ਕੌਰ ਦੇ ਸੁਭਾਅ ਤੋਂ ਸਾਰਾ ਪਰਿਵਾਰ ਜਾਣੂ ਸੀ। ਜੇ ਉਹ ਨਾਰਾਜ਼ ਹੋ ਜਾਂਦੀ ਤਾਂ ਘਰ ਦਾ ਕੋਈ ਵੀ ਮੈਂਬਰ ਉਹਦੇ ਸਾਹਮਣੇ ਬੋਲਣ ਦੀ ਹਿੰਮਤ ਨਾ ਕਰਦਾ। ਅੱਜ ਤਾਂ ਗੱਲ ਹੋਰ ਵੀ ਵੱਧ ਗਈ ਸੀ। ਵਜ੍ਹਾ ਸੀ ਉਹਦੀ ਛੋਟੀ ਨੂੰਹ ਮਨਪ੍ਰੀਤ। ਸਵੇਰੇ ਸਵੇਰੇ ਰਸੋਈ 'ਚ ਥੋੜ੍ਹੀ ਜਿਹੀ ਨੋਕ ਝੋਕ ਕਦੋਂ ਵੱਡੀ ਲੜਾਈ ਬਣ ਗਈ, ਕਿਸੇ ਨੂੰ ਪਤਾ ਹੀ ਨਾ ਲੱਗਾ। ਮਹਿੰਦਰ ਕੌਰ ਨੂੰ ਗੁੱਸਾ ਇਸ ਗੱਲ ਤੇ ਸੀ ਕਿ ਮਨਪ੍ਰੀਤ ਨੇ ਉਹਨੂੰ ਪਲਟ ਕੇ ਜਵਾਬ ਕਿਉਂ ਦਿੱਤਾ ਆ। ਉਹਦੇ ਹਿਸਾਬ ਨਾਲ ਵੱਡੀ ਬਹੂ ਕਵਲ ਨੇ ਅੱਜ ਤੱਕ ਉਹਦੇ ਸਾਹਮਣੇ ਇਸ ਤਰ੍ਹਾਂ ਗੱਲ ਕਰਨ ਦੀ ਹਿੰਮਤ ਨਹੀਂ ਕੀਤੀ, ਪਰ ਕਵਲ ਦਾ ਸੁਭਾਅ ਹੋਰ ਸੀ ਤੇ ਉਹ ਇੱਥੇ ਰਹਿੰਦੀ ਵੀ ਨਹੀਂ ਸੀ। ਉਹ ਆਪਣੇ ਘਰ ਵਾਲੇ ਹਰਦੀਪ ਤੇ ਬੱਚਿਆਂ ਨਾਲ ਦੂਜੇ ਸ਼ਹਿਰ ਰਹਿੰਦੀ ਸੀ। ਸਾਲ 'ਚ ਸਿਰਫ ਦੋ ਤਿੰਨ ਵਾਰ ਹੀ ਸਹੁਰੇ ਆਉਂਦੀ। ਇੱਥੇ ਤਾਂ ਮਨਪ੍ਰੀਤ ਹੀ ਸੀ ਜਿਹਦੇ ਉੱਤੇ ਘਰ ਦੇ ਸਾਰੇ ਕੰਮਾਂ ਦਾ ਬੋਝ ਸੀ। ਅਸਲ 'ਚ ਪੂਰੇ ਪਰਿਵਾਰ ਦਾ ਇਵੇਂ ਇਕੱਠੇ ਹੋਣਾ ਸਧਾਰਨ ਗੱਲ ਨਹੀਂ ਸੀ। ਬੜੀ ਧੂਮ-ਧਾਮ ਨਾਲ ਤਿਆਰੀ ਚੱਲ ਰਹੀ ਸੀ। ਕਵਲ ਤੇ ਹਰਦੀਪ ਦੀ ਵੱਡੀ ਕੁੜੀ ਰੂਬਲ ਦੀ ਮੰਗਣੀ ਦੋ ਦਿਨਾਂ ਬਾਅਦ ਹੋਣੀ ਸੀ। ਮੁੰਡੇ ਵਾਲੇ ਇਸ ਸ਼ਹਿਰ ਦੇ ਸੀ, ਇਸ ਲਈ ਮੰਗਣੀ ਦਾ ਪ੍ਰੋਗਰਾਮ ਮਹਿੰਦਰ ਕੌਰ ਦੇ ਘਰ ਹੀ ਰੱਖਿਆ। ਅੱਜ ਸਵੇਰੇ ਸਵੇਰੇ ਮਹਿੰਦਰ ਕੌਰ ਦੀ ਕੁੜੀ ਮਨਜੀਤ ਆਪਣੇ ਘਰ ਵਾਲੇ ਨਾਲ ਆ ਗਈ। ਮਨਪ੍ਰੀਤ ਤੇ ਹਰਦੀਪ ਵੀ ਬੱਚਿਆਂ ਨਾਲ ਪਹੁੰਚ ਗਏ। ਘਰ ਖੁਸ਼ੀ ਨਾਲ ਭਰਿਆ ਹੋਣਾ ਚਾਹੀਦਾ ਸੀ, ਪਰ ਮਹਿੰਦਰ ਕੌਰ ਦਾ ਗੁੱਸਾ ਪੂਰੇ ਘਰ ਤੇ ਛਾਇਆ ਹੋਇਆ ਸੀ। ਬਾਹਰ ਹਾਲ 'ਚ ਸਾਰੇ ਰਿਸ਼ਤੇਦਾਰ ਬਹਿ ਕੇ ਤਿਆਰੀਆਂ ਦੀਆਂ ਗੱਲਾਂ ਕਰ ਰਹੇ ਸੀ। ਔਰਤਾਂ ਕੱਪੜੇ ਤੇ ਗਹਿਣਿਆਂ ਦੀਆਂ ਗੱਲਾਂ ਕਰ ਰਹੀਆਂ ਸੀ ਤੇ ਉੱਥੇ ਹੀ ਦੂਜੇ ਪਾਸੇ ਮਨਪ੍ਰੀਤ ਰਸੋਈ 'ਚ ਲੱਗੀ ਸੀ। ਮਨਜੀਤ ਵੀ ਵਿੱਚ ਵਿੱਚ ਜਾ ਕੇ ਉਹਦੀ ਮਦਦ ਕਰ ਦਿੰਦੀ। ਦੋਵਾਂ ਦਾ ਰਿਸ਼ਤਾ ਨਨਾਣ ਭਾਬੀ ਵਾਲਾ ਘੱਟ, ਸਹੇਲੀਆਂ ਵਾਲਾ ਜ਼ਿਆਦਾ ਸੀ। ਪਰ ਮਹਿੰਦਰ ਕੌਰ ਦਾ ਇਹ ਕਹਿਣਾ ਸੀ ਕਿ ਸਾਰਾ ਕੰਮ ਮਨਪ੍ਰੀਤ ਨੂੰ ਹੀ ਕਰਨਾ ਚਾਹੀਦਾ ਆ। ਵੱਡੀ ਬਹੂ ਤਾਂ ਕਦੀ-ਕਦੀ ਹੀ ਇੱਥੇ ਆਉਂਦੀ ਆ, ਇਸ ਲਈ ਉਹਦੇ ਕੋਲੋਂ ਕੋਈ ਕੰਮ ਨਾ ਕਰਵਾਇਆ ਜਾਵੇ। ਇਸੇ ਸੋਚ ਦੀ ਵਜ੍ਹਾ ਤੋਂ ਹੀ ਮਨਪ੍ਰੀਤ ਤੇ ਸਾਰਾ ਕੰਮ ਆ ਪਿਆ। ਸਵੇਰ ਦਾ ਨਾਸ਼ਤਾ ਤਿਆਰ ਹੋਇਆ ਤਾਂ ਮਨਪ੍ਰੀਤ ਤੇ ਮਨਜੀਤ ਨੇ ਸਾਰਿਆਂ ਨੂੰ ਫੜਾਉਣਾ ਸ਼ੁਰੂ ਕੀਤਾ ਤੇ ਆਪ ਵੀ ਇੱਕ ਇੱਕ ਪਲੇਟ ਲੈ ਕੇ ਹਾਲ 'ਚ ਬਹਿ ਗਈਆਂ। ਸਾਰੇ ਗੱਲਾਂ ਕਰਦੇ ਹੋਏ ਨਾਸ਼ਤਾ ਕਰ ਰਹੇ ਸੀ ਕਿ ਉਦੋਂ ਹੀ ਮਹਿੰਦਰ ਕੌਰ ਨੇ ਉੱਚੀ ਆਵਾਜ਼ 'ਚ ਕਿਹਾ, ਮਨਪ੍ਰੀਤ, ਨਾਸ਼ਤਾ ਤਾਂ ਵਧੀਆ ਬਣਿਆ ਆ, ਹੁਣ ਫਟਾਫਟ ਦੁਪਹਿਰ ਦਾ ਖਾਣਾ ਬਣਾਉਣਾ ਵੀ ਸ਼ੁਰੂ ਕਰ ਦੇ। ਸਬਜ਼ੀ, ਰਾਇਤਾ ਤੇ ਗਰਮਾ ਗਰਮ ਰੋਟੀ ਸਾਰਿਆਂ ਲਈ ਬਣਨੀ ਚਾਹੀਦੀ ਆ। ਤੇ ਹਾਂ, ਤੂੰ ਕੋਈ ਦਵਾਈ ਖਾਣੀ ਹੋਵੇ ਤਾਂ ਪਹਿਲਾਂ ਹੀ ਖਾ ਲਵੀਂ, ਕਿਤੇ ਐਵੇਂ ਨਾ ਹੋਵੇ ਕਿ ਮਹਿਮਾਨਾਂ ਦੇ ਆਉਂਦਿਆਂ ਹੀ ਤੂੰ ਫਿਰ ਆਪਣਾ ਢਿੱਡ ਫੜ ਕੇ ਬਹਿ ਜਾਵੇਂ।
ਵੈਸੇ ਵੀ ਤੇਰੀ ਮਾਂ ਵਾਰੀ ਦਾ ਕੋਈ ਪਤਾ ਨਹੀਂ ਕਦੋਂ ਆ ਜਾਂਦੀ ਆ। ਇਹ ਸ਼ਬਦ ਸੁਣ ਕੇ ਮਨਪ੍ਰੀਤ ਸ਼ਰਮਿੰਦਗੀ ਜਿਹੀ ਮਹਿਸੂਸ ਕਰਨ ਲੱਗੀ। ਨਾਸ਼ਤਾ ਕਰਦੇ ਕਰਦੇ ਉਹਦੇ ਹੱਥ ਰੁਕ ਗਏ। ਉਹ ਚੁੱਪਚਾਪ ਆਪਣੀ ਪਲੇਟ ਚੁੱਕ ਕੇ ਰਸੋਈ 'ਚ ਚਲੀ ਗਈ। ਮਨਜੀਤ ਨੇ ਇਹ ਵੇਖਿਆ ਤਾਂ ਉਹਦੇ ਕੋਲੋਂ ਬਰਦਾਸ਼ਤ ਨਾ ਹੋਇਆ। ਉਹਨੇ ਤੁਰੰਤ ਕਿਹਾ, "ਮਾਂ, ਸੋਚ ਸਮਝ ਕੇ ਬੋਲਿਆ ਕਰ। ਇੱਥੇ ਵੀਰ ਤੇ ਹੋਰ ਵੀ ਸਾਰੇ ਬੈਠੇ ਆ, ਉਹਨਾਂ ਦੇ ਸਾਹਮਣੇ ਤੂੰ ਭਾਬੀ ਨੂੰ ਇਵੇਂ ਕਿਵੇਂ ਕਹਿ ਸਕਦੀ ਆ?" ਤਾਂ ਮਹਿੰਦਰ ਕੌਰ ਨੇ ਪਲਟ ਕੇ ਜਵਾਬ ਦਿੱਤਾ, "ਇਹਦੇ 'ਚ ਕੀ ਗਲਤ ਆ ਭਲਾ? ਜੇ ਕੱਲ੍ਹ ਕੰਮ ਦੇ ਟਾਈਮ ਇਹ ਬਹਿ ਗਈ ਤਾਂ ਮਹਿਮਾਨਾਂ ਦਾ ਕੀ ਬਣੂਗਾ? ਵੱਡੀ ਬਹੂ ਤਾਂ ਇੱਥੇ ਰਹਿੰਦੀ ਨਹੀਂ ਆ, ਕੰਮ ਕੌਣ ਕਰੂਗਾ? ਛੋਟੀ ਬਹੂ ਨੂੰ ਹੀ ਕਰਨਾ ਪੈਣਾ ਆ। ਇੰਨਾ ਸੁਣਦਿਆਂ ਹੀ ਮਾਹੌਲ ਹੋਰ ਵੀ ਭਾਰਾ ਜਿਹਾ ਹੋ ਗਿਆ। ਮਨਪ੍ਰੀਤ ਦੇ ਪਤੀ ਆਕਾਸ਼ ਨੇ ਹਿੰਮਤ ਕਰਕੇ ਕਿਹਾ, "ਮਾਂ, ਕਿਉਂ ਨਾ ਦੋ ਤਿੰਨ ਦਿਨਾਂ ਲਈ ਕੋਈ ਖਾਣਾ ਬਣਾਉਣ ਵਾਲੀ ਰੱਖ ਲਈਏ? ਮਨਪ੍ਰੀਤ ਦੀ ਸਿਹਤ ਅੱਜ ਕੱਲ੍ਹ ਠੀਕ ਨਹੀਂ ਰਹਿੰਦੀ, ਇਹਦੇ ਉੱਤੇ ਇੰਨਾ ਕੰਮ ਦਾ ਬੋਝ ਵੀ ਚੰਗਾ ਨਹੀਂ। ਕੰਮ ਵਾਲੀ ਰੱਖ ਲਾਂਗੇ ਤਾਂ ਥੋੜ੍ਹਾ ਸੌਖਾ ਹੋ ਜਾਊਗਾ।" ਮਹਿੰਦਰ ਕੌਰ ਦਾ ਚਿਹਰਾ ਹੋਰ ਵੀ ਲਾਲ ਹੋ ਗਿਆ। "ਸਾਨੂੰ ਕੰਮ ਵਾਲੀ ਰੱਖਣ ਦੀ ਕੀ ਲੋੜ ਆ ਭਲਾ? ਇਹ ਸਾਰੇ ਕੰਮ ਸਾਂਭ ਲੂਗੀ ਆਪੇ। ਵੱਧ ਤੋਂ ਵੱਧ ਦਸ ਰਿਸ਼ਤੇਦਾਰ ਹੀ ਵਧਣੇ ਆ, ਉਹਦੇ ਲਈ ਕੰਮ ਵਾਲੀ ਬੁਲਾਉਣ ਦੀ ਕੀ ਲੋੜ ਆ?" ਆਕਾਸ਼ ਚੁੱਪ ਹੋ ਗਿਆ, ਪਰ ਮਨਜੀਤ ਨੇ ਕਿਹਾ, "ਮਾਂ, ਅੱਜ ਕੱਲ੍ਹ ਤਾਂ ਘਰ 'ਚ ਮਦਦ ਲਈ ਹਰ ਕੋਈ ਕੰਮ ਵਾਲੀ ਰੱਖ ਲੈਂਦਾ ਆ, ਤਾਂ ਕਿ ਘਰ ਦੀਆਂ ਔਰਤਾਂ ਨੂੰ ਥੋੜ੍ਹਾ ਆਰਾਮ ਮਿਲ ਜਾਵੇ। ਭਾਬੀ ਤੇ ਪੂਰਾ ਬੋਝ ਪਾਉਣਾ ਠੀਕ ਨਹੀਂ ਆ।" ਪਰ ਮਹਿੰਦਰ ਕੌਰ ਨੇ ਉਹਨੂੰ ਵੀ ਝਿੜਕ ਦਿੱਤਾ, "ਆਪਣੇ ਸਹੁਰਿਆਂ ਦੇ ਤੌਰ ਤਰੀਕੇ ਸਾਡੇ ਘਰ ਨਾ ਚਲਾ। ਇੱਥੇ ਉਹ ਹੋਣਾ ਆ ਜੋ ਮੈਂ ਕਹੂੰਗੀ।" ਇੰਨਾ ਕਹਿ ਕੇ ਉਹਨੇ ਆਪਣੀ ਗੱਲ ਖਤਮ ਕਰ ਦਿੱਤੀ। ਦੁਪਹਿਰ ਦੀ ਧੁੱਪ ਸਿਖਰ ਤੇ ਸੀ। ਘਰ 'ਚ ਹਲਚਲ ਚੱਲ ਰਹੀ ਸੀ। ਰਿਸ਼ਤੇਦਾਰਾਂ ਨੂੰ ਫੋਨ ਕਰਕੇ ਬੁਲਾਉਣ ਦੀਆਂ ਗੱਲਾਂ, ਮੰਗਣੀ ਲਈ ਹਲਵਾਈ, ਟੈਂਟ ਦੀ ਬੁਕਿੰਗ, ਹਰ ਕੋਈ ਆਪਣੇ ਆਪਣੇ ਕੰਮ 'ਚ ਰੁੱਝਿਆ ਹੋਇਆ ਸੀ। ਰਸੋਈ 'ਚ ਮਨਪ੍ਰੀਤ ਸਬਜ਼ੀਆਂ ਕੱਟਦੇ ਕੱਟਦੇ ਅਚਾਨਕ ਘਬਰਾ ਗਈ। ਢਿੱਡ 'ਚ ਤੇਜ਼ ਦਰਦ ਹੋਇਆ ਤੇ ਮੱਥੇ ਤੇ ਪਸੀਨਾ ਆ ਗਿਆ। ਉਹਨੇ ਹੌਲੀ-ਹੌਲੀ ਕੰਧ ਦਾ ਸਹਾਰਾ ਲਿਆ। ਇਹ ਦਰਦ ਉਹਨੂੰ ਅਕਸਰ ਮਹੀਨੇ 'ਚ ਦੋ ਵਾਰ ਝੱਲਣਾ ਪੈਂਦਾ ਸੀ, ਪਰ ਇਸ ਵਾਰ ਥੋੜ੍ਹਾ ਜ਼ਿਆਦਾ ਸੀ। ਉਹਦਾ ਦਿਲ ਤਾਂ ਕੀਤਾ ਕਿ ਕਿਸੇ ਨੂੰ ਆਵਾਜ਼ ਦੇਵੇ, ਪਰ ਅਗਲੇ ਹੀ ਪਲ ਮਹਿੰਦਰ ਕੌਰ ਦਾ ਸਵੇਰ ਵਾਲਾ ਤਾਅਨਾ ਯਾਦ ਆ ਗਿਆ ਤਾਂ ਉਹ ਚੁੱਪ ਹੋ ਗਈ। ਜਿਵੇਂ ਤਿਵੇਂ ਕੰਮ ਪੂਰਾ ਕੀਤਾ, ਫਿਰ ਥੱਕ ਕੇ ਆਪਣੇ ਕਮਰੇ 'ਚ ਜਾ ਕੇ ਲੇਟ ਗਈ। ਉਧਰ ਹਾਲ 'ਚ ਸਾਰਿਆਂ ਨੂੰ ਇਹ ਲੱਗਦਾ ਸੀ ਕਿ ਮਨਪ੍ਰੀਤ ਰਸੋਈ 'ਚ ਕੰਮ ਹੀ ਕਰਦੀ ਹੋਣੀ ਆ, ਪਰ ਜਦੋਂ ਕਈ ਘੰਟਿਆਂ ਤੱਕ ਉਹ ਨਜ਼ਰ ਨਾ ਆਈ ਤਾਂ ਮਨਜੀਤ ਚੁੱਪਚਾਪ ਵੇਖਣ ਗਈ। ਕਮਰੇ 'ਚ ਪਹੁੰਚੀ ਤਾਂ ਵੇਖਿਆ ਮਨਪ੍ਰੀਤ ਲੇਟੀ ਹੋਈ ਸੀ ਤੇ ਚਿਹਰਾ ਪੀਲਾ ਪਿਆ ਹੋਇਆ ਸੀ। "ਭਾਬੀ, ਤੇਰਾ ਇਹ ਕੀ ਹਾਲ ਹੋਇਆ ਪਿਆ ਆ? ਮਾਂ ਨੂੰ ਦੱਸਾਂ?" ਮਨਜੀਤ ਘਬਰਾ ਕੇ ਬੋਲੀ।
ਮਨਪ੍ਰੀਤ ਨੇ ਤੁਰੰਤ ਉਹਦਾ ਹੱਥ ਫੜ ਲਿਆ। "ਨਹੀਂ ਦੀਦੀ, ਮਾਂ ਨੂੰ ਨਾ ਕੁਝ ਦੱਸੀਂ, ਨਹੀਂ ਤਾਂ ਉਹ ਫਿਰ ਸਾਰਿਆਂ ਦੇ ਸਾਹਮਣੇ ਰੌਲਾ ਪਾਊਗੀ। ਬਸ ਤੂੰ ਥੋੜ੍ਹੀ ਦੇਰ ਇੱਥੇ ਬਹਿ ਜਾ।" ਮਨਜੀਤ ਚੁੱਪ ਹੋ ਗਈ, ਪਰ ਉਹਦੇ ਮਨ 'ਚ ਖਟਾਸ ਭਰ ਹੋਈ ਭਰੀ ਹੋਈ ਸੀ। ਸ਼ਾਮ ਤੱਕ ਘਰ ਕਰੀਬੀ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ। ਹਾਲ 'ਚ ਹਲਕੀ ਚਹਿਲ ਪਹਿਲ ਵੱਧ ਗਈ। ਰਿਸ਼ਤੇਦਾਰ ਤੇ ਗਵਾਂਢੀ ਸਾਰੇ ਬਹਿ ਕੇ ਤਿਆਰੀਆਂ ਦੀ ਤਾਰੀਫ ਕਰ ਰਹੇ ਸੀ। ਉਦੋਂ ਹੀ ਕਿਸੇ ਨੇ ਕਿਹਾ, "ਵਾਹ ਵਾਹ ਮਹਿੰਦਰ ਭੈਣੇ, ਤੇਰੀ ਛੋਟੀ ਬਹੂ ਤਾਂ ਬੜੀ ਸੁਚੱਜੀ ਨਿਕਲੀ, ਸਾਰਾ ਕੁਝ ਇਕੱਲੀ ਨੇ ਸਾਂਭ ਲਿਆ ਆ। ਵੱਡੀ ਬਹੂ ਤਾਂ ਸ਼ਹਿਰ ਰਹਿੰਦੀ ਆ, ਪਰ ਇਹ ਕੁੜੀ ਤਾਂ ਘਰ ਦੀ ਰੌਣਕ ਆ।" ਇਹ ਸੁਣਦਿਆਂ ਹੀ ਮਹਿੰਦਰ ਕੌਰ ਦਾ ਚਿਹਰਾ ਗਰਵ ਨਾਲ ਚਮਕ ਗਿਆ ਤੇ ਬੋਲੀ, "ਹਾਂ, ਪਰ ਕਦੀ-ਕਦੀ ਜਰਾ ਆਲਸ ਵੀ ਕਰ ਲੈਂਦੀ ਆ। ਵੇਖਿਓ ਕਿਤੇ ਕੱਲ੍ਹ ਕੋਈ ਕੰਮ ਅਟਕ ਗਿਆ ਤਾਂ ਸਾਰਾ ਦੋਸ਼ ਮੇਰੇ ਤੇ ਆਊਗਾ।" ਉਹਦੀ ਗੱਲ ਰਿਸ਼ਤੇਦਾਰਾਂ ਨੇ ਮਜ਼ਾਕ 'ਚ ਲੈ ਲਈ, ਪਰ ਉੱਥੇ ਬੈਠਾ ਆਕਾਸ਼ ਥੋੜ੍ਹਾ ਜਿਹਾ ਘਬਰਾ ਜਿਹਾ ਗਿਆ। ਉਹ ਸਾਰਿਆਂ ਦੇ ਸਾਹਮਣੇ ਕੁਝ ਨਾ ਕਹਿ ਪਾਇਆ, ਪਰ ਅੰਦਰ ਹੀ ਅੰਦਰ ਉਹਨੂੰ ਗੁੱਸਾ ਵੀ ਆਇਆ ਕਿ ਉਹਦੀ ਘਰਵਾਲੀ ਦੀ ਮਿਹਨਤ ਨੂੰ ਵੀ ਮਾਂ ਤਾਨਿਆਂ 'ਚ ਬਦਲ ਦਿੰਦੀ ਆ। ਥੋੜ੍ਹੀ ਦੇਰ ਬਾਅਦ ਜਦੋਂ ਰਿਸ਼ਤੇਦਾਰ ਚਲੇ ਗਏ ਤਾਂ ਵੱਡੀ ਬਹੂ ਕਵਲ ਨੇ ਹੌਲੀ ਜਿਹੀ ਕਿਹਾ, "ਮਾਂ ਜੀ, ਸਾਰੇ ਘਰ ਦੀ ਬਹੂ ਦੀ ਤਾਰੀਫ ਕਰਦੇ ਆ, ਤੁਹਾਨੂੰ ਵੀ ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਸੀ। ਤਾਨੇ ਮਾਰਨ ਨਾਲ ਉਹਦਾ ਮਨ ਟੁੱਟ ਜਾਊਗਾ।" ਮਹਿੰਦਰ ਕੌਰ ਨੇ ਤਿੱਖੇ ਸ਼ਬਦਾਂ 'ਚ ਕਿਹਾ, "ਤੂੰ ਚੁੱਪ ਰਹਿ ਕਵਲ, ਤੂੰ ਤਾਂ ਸਾਲ 'ਚ ਦੋ ਵਾਰੀ ਆਉਂਦੀ ਆ। ਘਰ ਦਾ ਬੋਝ ਕੌਣ ਚੁੱਕਦਾ ਆ, ਇਹ ਮੈਨੂੰ ਹੀ ਪਤਾ ਆ। ਛੋਟੀ ਬਹੂ ਨੂੰ ਤਾਂ ਕੰਮ ਹੀ ਕਰਨਾ ਪੈਂਦਾ ਆ ਨਾ, ਬਸ ਬਾਕੀ ਸਾਰਾ ਤਾਂ ਮੈਂ ਹੀ ਕਰਦੀ ਆ।" ਤਾਂ ਕਵਲ ਨੇ ਹੋਰ ਕੁਝ ਨਾ ਕਿਹਾ, ਪਰ ਉਹਦੇ ਮਨ ਵਿੱਚ ਵੀ ਗੁੱਸਾ ਆ ਗਿਆ। ਅਗਲੇ ਦਿਨ ਸਵੇਰੇ ਘਰ 'ਚ ਕੰਮ ਕਾਰ ਦਾ ਸਿਲਸਿਲਾ ਛੇਤੀ ਸ਼ੁਰੂ ਹੋ ਗਿਆ ਸੀ। ਹਲਵਾਈ ਤੇ ਟੈਂਟ ਵਾਲੇ ਆਉਣ ਲੱਗੇ। ਰਿਸ਼ਤੇਦਾਰ ਵੀ ਹੌਲੀ-ਹੌਲੀ ਆ ਰਹੇ ਸੀ। ਹਰ ਪਾਸੇ ਰੌਣਕ ਸੀ, ਪਰ ਰਸੋਈ 'ਚ ਹਜੇ ਵੀ ਉਹ ਪੁਰਾਣਾ ਬੋਝ ਸਿਰਫ ਮਨਪ੍ਰੀਤ ਤੇ ਸੀ। ਮਨਪ੍ਰੀਤ ਨੇ ਜਿਵੇਂ ਤਿਵੇਂ ਨਾਸ਼ਤਾ ਤਿਆਰ ਕੀਤਾ ਤੇ ਰਿਸ਼ਤੇਦਾਰਾਂ ਨੂੰ ਫੜਾਉਣ ਲੱਗੀ, ਪਰ ਇਸ ਵਾਰ ਉਹਦੀ ਸਿਹਤ ਅਚਾਨਕ ਇੰਨੀ ਵਿਗੜੀ ਕਿ ਪਲੇਟ ਚੁੱਕਦੇ ਚੁੱਕਦੇ ਹੱਥ ਕੰਬਣ ਲੱਗੇ। ਮਨਜੀਤ ਨੇ ਵੇਖਿਆ ਤਾਂ ਉਹ ਤੁਰੰਤ ਮਦਦ ਕਰਨ ਆ ਗਈ। ਕਵਲ ਵੀ ਉੱਥੇ ਹੀ ਆ ਗਈ। ਪਰ ਉਦੋਂ ਹੀ ਮਹਿੰਦਰ ਕੌਰ ਨੇ ਉੱਚੀ ਆਵਾਜ਼ 'ਚ ਕਿਹਾ, "ਮਨਪ੍ਰੀਤ, ਪਲੇਟ ਚੰਗੀ ਤਰ੍ਹਾਂ ਫੜ। ਜੇ ਪਲੇਟ ਡਿੱਗ ਜਾਂਦੀ ਤਾਂ ਸਾਰਿਆਂ ਦੇ ਸਾਹਮਣੇ ਸਾਡਾ ਨੱਕ ਕੱਟਿਆ ਜਾਂਦਾ। ਨੂੰਹਾਂ ਘਰ ਦੀ ਇੱਜ਼ਤ ਹੁੰਦੀਆਂ ਆ, ਤੇ ਇੱਕ ਤੂੰ ਆ ਕਿ ਹਮੇਸ਼ਾ ਬਿਮਾਰ ਹੀ ਰਹਿੰਦੀ ਆ।" ਅਜੇ ਤੱਕ ਤਾਂ ਮਨਪ੍ਰੀਤ ਚੁੱਪ ਸੀ, ਪਰ ਅੱਜ ਸਾਰੇ ਰਿਸ਼ਤੇਦਾਰ, ਪਤੀ, ਬੱਚੇ ਤੇ ਮਹਿਮਾਨ ਉਹਦੇ ਸਾਹਮਣੇ ਬੈਠੇ ਸੀ। ਉਹਦਾ ਮੂੰਹ ਲਾਲ ਹੋ ਗਿਆ ਤੇ ਅੱਖਾਂ 'ਚ ਅੱਥਰੂ ਆ ਗਏ। ਉਹਨੇ ਪਲੇਟ ਟੇਬਲ ਤੇ ਰੱਖੀ।
ਤੇ ਸਿੱਧਾ ਮਹਿੰਦਰ ਕੌਰ ਵੱਲ ਵੇਖਦੇ ਹੋਏ ਬੋਲੀ, "ਮਾਂ ਜੀ, ਮੈਂ ਤੁਹਾਨੂੰ ਕਦੀ ਕੰਮ ਤੋਂ ਮਨ੍ਹਾ ਨਹੀਂ ਕੀਤਾ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮੈਨੂੰ ਹਰ ਕਿਸੇ ਦੇ ਸਾਹਮਣੇ ਨੀਵਾਂ ਵਿਖਾਓਗੇ। ਮੈਂ ਵੀ ਇਨਸਾਨ ਆ, ਮੇਰੀ ਵੀ ਉਮਰ ਵੱਧ ਰਹੀ ਆ। ਅੱਜ ਮੈਂ ਚਾਲੀਆਂ ਤੋਂ ਪਾਰ ਹੋ ਚੁੱਕੀ ਆ। ਮੇਰੇ ਸਰੀਰ 'ਚ ਵੀ ਬਦਲਾਅ ਆ ਰਹੇ ਆ, ਪੇਟ 'ਚ ਦਰਦ ਹੁੰਦਾ ਆ, ਕਈ ਵਾਰ ਦਸ ਦਿਨ ਖੂਨ ਨਹੀਂ ਰੁਕਦਾ, ਹੱਥ ਪੈਰ ਸੁੰਨ ਹੋ ਜਾਂਦੇ ਆ, ਪਰ ਫਿਰ ਵੀ ਮੈਂ ਬਿਨਾਂ ਸ਼ਿਕਾਇਤ ਕੀਤੇ ਸਾਰਾ ਕੁਝ ਕਰਦੀ ਆ। ਕੀ ਤੁਸੀਂ ਕਦੀ ਇਸ ਦੌਰ ਤੋਂ ਨਹੀਂ ਗੁਜ਼ਰੇ?" ਹਾਲ ਵਿੱਚ ਸੰਨਾਟਾ ਛਾ ਗਿਆ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਹਮੇਸ਼ਾ ਚੁੱਪ ਰਹਿਣ ਵਾਲੀ ਮਨਪ੍ਰੀਤ ਇਸ ਤਰ੍ਹਾਂ ਸਾਰਿਆਂ ਦੇ ਸਾਹਮਣੇ ਬੋਲੂਗੀ। ਆਕਾਸ਼ ਨੇ ਤੁਰੰਤ ਅੱਗੇ ਵਧ ਕੇ ਮਨਪ੍ਰੀਤ ਦਾ ਹੱਥ ਫੜਿਆ। "ਮਾਂ, ਮੈਂ ਤੁਹਾਨੂੰ ਕਿਹਾ ਵੀ ਸੀ ਕਿ ਕੁਝ ਦਿਨ ਮਦਦ ਲਈ ਕਿਸੇ ਨੂੰ ਰੱਖ ਲੈਂਦੇ ਆ, ਪਰ ਤੁਸੀਂ ਮੇਰੀ ਗੱਲ ਨਹੀਂ ਮੰਨੀ। ਅੱਜ ਵੇਖੋ ਹਾਲਾਤ ਕਿੱਥੇ ਪਹੁੰਚ ਗਏ।" ਕਵਲ ਨੇ ਵੀ ਮਨਪ੍ਰੀਤ ਦਾ ਪੱਖ ਲਿਆ। "ਮਾਂ, ਵਕਤ ਬਦਲ ਗਿਆ ਆ। ਹੁਣ ਘਰ 'ਚ ਕੰਮ ਵਾਲੀ ਰੱਖਣਾ ਕੋਈ ਸ਼ਰਮ ਦੀ ਗੱਲ ਨਹੀਂ। ਇਹਦੇ ਨਾਲ ਨੂੰਹਾਂ ਤੇ ਬੋਝ ਘੱਟ ਹੋ ਜਾਂਦਾ ਆ ਤੇ ਉਹ ਵੀ ਪਰਿਵਾਰ ਦੇ ਨਾਲ ਖੁਸ਼ੀਆਂ ਮਨਾ ਸਕਦੀਆਂ ਆ।" ਮਨਜੀਤ ਵੀ ਪਿੱਛੇ ਨਹੀਂ ਰਹੀ। ਉਹ ਵੀ ਬੋਲੀ, "ਮਾਂ, ਭਾਬੀ ਦੀ ਹਾਲਤ ਮੈਂ ਰੋਜ਼ ਵੇਖਦੀ ਆਂ। ਹੁਣ ਬਸ ਕਰੋ। ਰਿਸ਼ਤੇਦਾਰ ਕੀ ਸੋਚਣਗੇ, ਇਹ ਸੋਚਣ ਤੋਂ ਪਹਿਲਾਂ ਸਾਨੂੰ ਘਰ ਦੀਆਂ ਔਰਤਾਂ ਦੀ ਤਕਲੀਫ ਸਮਝਣੀ ਚਾਹੀਦੀ ਆ।" ਮਹਿੰਦਰ ਕੌਰ ਗੁੱਸੇ ਨਾਲ ਬੁਖਲਾ ਗਈ। "ਤਾਂ ਹੁਣ ਸਾਰੇ ਮਿਲ ਕੇ ਮੈਨੂੰ ਸਿਖਾਓਗੇ ਕਿ ਘਰ ਕਿਵੇਂ ਚਲਾਉਣਾ ਆ? ਮੈਂ ਇਕੱਲੀ ਇੰਨੇ ਸਾਲ ਪੂਰੇ ਪਰਿਵਾਰ ਨੂੰ ਸਾਂਭਦੀ ਰਹੀ, ਤੁਹਾਨੂੰ ਤਾਂ ਮੇਰੇ ਤਿਆਗ ਦੀ ਕੋਈ ਕਦਰ ਹੀ ਨਹੀਂ।" ਹਰਦੀਪ, ਜਿਹੜਾ ਹਜੇ ਤੱਕ ਚੁੱਪ ਸੀ, ਉਹਨੇ ਵੀ ਕਿਹਾ, "ਮਾਂ, ਤਿਆਗ ਤੁਸੀਂ ਜ਼ਰੂਰ ਕੀਤਾ ਆ ਤੇ ਅਸੀਂ ਉਹਦੇ ਲਈ ਤੁਹਾਡੇ ਕਰਜ਼ਾਈ ਹਮੇਸ਼ਾ ਰਹਾਂਗੇ, ਪਰ ਹੁਣ ਜ਼ਮਾਨਾ ਬਦਲ ਚੁੱਕਾ ਆ। ਤੁਹਾਡੇ ਤਿਆਗ ਦਾ ਕਰਕੇ ਅਸੀਂ ਨੂੰਹਾਂ ਤੇ ਬੋਝ ਨਹੀਂ ਪਾ ਸਕਦੇ। ਜੇ ਤੁਸੀਂ ਸੱਚਮੁੱਚ ਘਰ ਦੀ ਭਲਾਈ ਚਾਹੁੰਦੇ ਹੋ ਨਾ, ਤਾਂ ਥੋੜ੍ਹੀ ਢਿੱਲ ਛੱਡੋ। ਵਕਤ ਦੇ ਨਾਲ ਬਦਲਾਵ ਜ਼ਰੂਰੀ ਆ।" ਮਹਿੰਦਰ ਕੌਰ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹਨੇ ਕਿਸੇ ਨੂੰ ਕੁਝ ਨਾ ਕਿਹਾ ਤੇ ਚੁੱਪਚਾਪ ਆਪਣੇ ਕਮਰੇ 'ਚ ਚਲੀ ਗਈ। ਉਸ ਦਿਨ ਸ਼ਾਮ ਤੱਕ ਮਾਹੌਲ ਗੰਭੀਰ ਹੀ ਰਿਹਾ। ਰਿਸ਼ਤੇਦਾਰ ਵੀ ਆਪਸ 'ਚ ਕਾਨਾਫੂਸੀ ਕਰਦੇ ਰਹੇ ਕਿ ਘਰ ਦੇ ਅੰਦਰ ਨੂੰਹਾਂ ਤੇ ਕਿੰਨਾ ਬੋਝ ਆ। ਆਕਾਸ਼ ਨੇ ਠਾਣ ਲਿਆ ਕਿ ਹੁਣ ਹਾਲਾਤ ਇਵੇਂ ਨਹੀਂ ਰਹਿਣ ਦਊਂਗਾ। ਉਸੇ ਰਾਤ ਉਹਨੇ ਇੱਕ ਖਾਣਾ ਬਣਾਉਣ ਵਾਲੀ ਔਰਤ ਨਾਲ ਗੱਲ ਕਰ ਲਈ ਤੇ ਅਗਲੇ ਦਿਨ ਤੋਂ ਉਹਨੂੰ ਆਪਣੇ ਘਰ ਕੰਮ ਕਰਨ ਲਈ ਬੁਲਾ ਲਿਆ। ਮਨਪ੍ਰੀਤ ਆਪਣੇ ਕਮਰੇ 'ਚ ਬੈਠੀ ਸੀ। ਉਹਨੂੰ ਲੱਗਦਾ ਸੀ ਕਿ ਉਹਨੇ ਸਾਰਿਆਂ ਦੇ ਸਾਹਮਣੇ ਬੋਲ ਕੇ ਬਹੁਤ ਵੱਡਾ ਅਪਰਾਧ ਕਰ ਦਿੱਤਾ ਆ। ਪਰ ਜਦੋਂ ਆਕਾਸ਼ ਨੇ ਉਹਦਾ ਹੱਥ ਫੜ ਕੇ ਕਿਹਾ, "ਤੂੰ ਸਹੀ ਕੀਤਾ। ਜੇ ਅੱਜ ਤੂੰ ਚੁੱਪ ਰਹਿੰਦੀ ਤਾਂ ਸ਼ਾਇਦ ਮਾਂ ਨੂੰ ਕਦੀ ਸਮਝ ਨਾ ਆਉਂਦਾ ਕਿ ਤੂੰ ਕਿੰਨਾ ਸਹਿ ਰਹੀ ਸੀ।" ਮਨਪ੍ਰੀਤ ਦੀਆਂ ਅੱਖਾਂ 'ਚ ਅੱਥਰੂ ਆ ਗਏ, ਪਰ ਇਸ ਵਾਰ ਉਸ ਉਹ ਅੱਥਰੂ ਰਾਹਤ ਦੇ ਸੀ। ਅਗਲੇ ਦਿਨ ਸਵੇਰੇ ਘਰ 'ਚ ਹਲਕੀ ਚਹਿਲ ਪਹਿਲ ਸੀ। ਹਲਵਾਈ ਤੇ ਟੈਂਟ ਵਾਲਿਆਂ ਤੋਂ ਬਾਅਦ ਹੁਣ ਇੱਕ ਨਵੀਂ ਆਵਾਜ਼ ਸੁਣਾਈ ਦਿੱਤੀ ਕਿ ਮੈਂ ਮਾਲਤੀ ਕੰਮ ਕਰਨ ਆਈ ਹਾਂ। ਆਕਾਸ਼ ਬਾਹਰ ਗਿਆ ਤੇ ਉਹਨੂੰ ਅੰਦਰ ਲੈ ਆਇਆ। "ਮਾਂ, ਇਹ ਮਾਲਤੀ ਆ। ਮੈਂ ਇਹਨੂੰ ਤਿੰਨ ਦਿਨ ਲਈ ਕੰਮ ਤੇ ਰੱਖਿਆ ਆ। ਖਾਣਾ ਬਣਾਉਣ ਤੇ ਭਾਂਡੇ ਸਾਫ਼ ਕਰਨ 'ਚ ਮਦਦ ਕਰ ਦੂਗੀ।" ਮਹਿੰਦਰ ਕੌਰ ਦਰਵਾਜ਼ੇ ਤੇ ਹੀ ਖੜ੍ਹੀ ਸੀ।
ਉਹਦਾ ਮੂੰਹ ਪਹਿਲਾਂ ਤਾਂ ਗੁੱਸੇ ਨਾਲ ਭਰ ਗਿਆ, ਪਰ ਰਿਸ਼ਤੇਦਾਰਾਂ ਦੀ ਮੌਜੂਦਗੀ ਤੇ ਕੱਲ੍ਹ ਦਾ ਹੋਇਆ ਕਲੇਸ਼ ਯਾਦ ਕਰਕੇ ਉਹਨੇ ਕੁਝ ਨਾ ਕਿਹਾ, ਬਸ ਗੁੱਸੇ 'ਚ ਆਪਣੀਆਂ ਅੱਖਾਂ ਫੇਰ ਲਈਆਂ। ਮਾਲਤੀ ਨੇ ਆਉਂਦਿਆਂ ਹੀ ਕੰਮ ਸਾਂਭ ਲਿਆ। ਥੋੜ੍ਹੀ ਦੇਰ ਬਾਅਦ ਰਸੋਈ 'ਚ ਭਾਂਡਿਆਂ ਦੀ ਆਵਾਜ਼, ਸਬਜ਼ੀ ਦੀ ਮਹਿਕ ਸ਼ੁਰੂ ਹੋ ਗਈ। ਮਨਪ੍ਰੀਤ ਹੁਣ ਸਿਰਫ ਵੇਖ ਹੀ ਰਹੀ ਸੀ ਤੇ ਥੋੜ੍ਹੀ ਰਾਹਤ ਮਹਿਸੂਸ ਕਰ ਰਹੀ ਸੀ। ਦੁਪਹਿਰ ਤੱਕ ਘਰ 'ਚ ਕਈ ਰਿਸ਼ਤੇਦਾਰ ਤੇ ਗੁਆਂਢੀ ਵੀ ਆ ਗਏ। ਹਾਲ 'ਚ ਬਹਿ ਕੇ ਗੱਲਾਂ ਚੱਲ ਰਹੀਆਂ ਸੀ। ਉਦੋਂ ਹੀ ਕਿਸੇ ਨੇ ਕਿਹਾ, "ਵਾਹ ਮਹਿੰਦਰ ਭੈਣੇ, ਐਤਕੀ ਤਾਂ ਤੁਸੀਂ ਕੰਮ ਵਾਲੀ ਵੀ ਰੱਖ ਲਈ, ਵਧੀਆ ਕੀਤਾ। ਇੰਨੇ ਵੱਡੇ ਪ੍ਰੋਗਰਾਮ 'ਚ ਕਿਸੇ ਇੱਕ ਬਹੂ ਤੇ ਬੋਝ ਪਾਉਣਾ ਸਹੀ ਨਹੀਂ।" ਦੂਜੇ ਰਿਸ਼ਤੇਦਾਰਾਂ ਨੇ ਵੀ ਹੱਸਦੇ ਹੋਏ ਕਿਹਾ, "ਹੁਣ ਨੂੰਹਾਂ ਵੀ ਚੈਨ ਨਾਲ ਥੋੜ੍ਹਾ ਮਜ਼ੇ ਨਾਲ ਪ੍ਰੋਗਰਾਮ ਵੇਖ ਲੈਣਗੀਆਂ। ਆਖਿਰ ਕੁੜੀ ਦੀ ਮੰਗਣੀ ਆ, ਸਾਰਿਆਂ ਨੂੰ ਇਕੱਠੇ ਬਹਿ ਕੇ ਖੁਸ਼ੀ ਮਨਾਉਣੀ ਚਾਹੀਦੀ ਆ।" ਇਹ ਗੱਲਾਂ ਮਹਿੰਦਰ ਕੌਰ ਦੇ ਕੰਨਾਂ 'ਚ ਪੈ ਰਹੀਆਂ ਸੀ। ਉਹ ਬਾਹਰੋਂ ਤਾਂ ਮੁਸਕਰਾ ਰਹੀ ਸੀ, ਪਰ ਅੰਦਰ ਹੀ ਅੰਦਰ ਉਹਨੂੰ ਅਜੀਬ ਜਿਹਾ ਮਹਿਸੂਸ ਹੋ ਰਿਹਾ ਸੀ। ਸ਼ਾਮ ਨੂੰ ਜਦੋਂ ਸਾਰੀਆਂ ਔਰਤਾਂ ਡਰਾਇੰਗ ਰੂਮ ਵਿੱਚ ਬੈਠੀਆਂ ਸੀ ਤਾਂ ਕਵਲ ਨੇ ਹੌਲੀ ਜਿਹੀ ਮਨਪ੍ਰੀਤ ਦਾ ਹੱਥ ਘੁੱਟਿਆ ਤੇ ਬੋਲੀ, "ਵੇਖਿਆ ਮਨਪ੍ਰੀਤ, ਤੇਰੀ ਮਿਹਨਤ ਦਾ ਅਸਰ। ਜੇ ਤੂੰ ਕੱਲ੍ਹ ਆਵਾਜ਼ ਨਾ ਚੁੱਕਦੀ ਤਾਂ ਇਹ ਬਦਲਾਅ ਕਦੀ ਨਾ ਆਉਂਦਾ।" ਮਨਪ੍ਰੀਤ ਥੋੜ੍ਹਾ ਜਿਹਾ ਮੁਸਕਰਾਈ ਤੇ ਬੋਲੀ, "ਦੀਦੀ, ਮੈਂ ਚਾਹ ਕੇ ਵੀ ਕਦੀ ਨਾ ਬੋਲਦੀ, ਪਰ ਕੱਲ੍ਹ ਸੱਚਮੁੱਚ ਬਰਦਾਸ਼ਤ ਤੋਂ ਬਾਹਰ ਹੋ ਗਿਆ ਸੀ।" ਮਨਜੀਤ ਨੇ ਵੀ ਆਪਣੇ ਵੱਲੋਂ ਕਿਹਾ ਕਿ ਮਾਂ ਨੂੰ ਵੀ ਹੁਣ ਹੌਲੀ-ਹੌਲੀ ਸਮਝਣਾ ਪਊਗਾ। ਉਹ ਜਿਸ ਦੌਰ ਵਿੱਚ ਜੀ ਰਹੀ ਸੀ, ਉਸ ਵਕਤ ਦੇ ਹਾਲਾਤ ਅਲੱਗ ਸੀ, ਪਰ ਹੁਣ ਵਕਤ ਬਦਲ ਚੁੱਕਿਆ ਆ। ਇਹ ਸੁਣ ਕੇ ਕੋਲ ਬੈਠੀਆਂ ਔਰਤਾਂ ਨੇ ਵੀ ਹਾਮੀ ਭਰ ਦਿੱਤੀ। ਮਨਪ੍ਰੀਤ ਦੇ ਦਿਲ ਦਾ ਬੋਝ ਕੁਝ ਹਲਕਾ ਹੋਇਆ। ਉਦੋਂ ਹੀ ਮਨਪ੍ਰੀਤ ਦੀ ਕੁੜੀ ਰੂਹੀ ਤੇ ਕਵਲ ਦਾ ਮੁੰਡਾ ਆਰਵ ਖੇਡਦੇ ਹੋਏ ਅੰਦਰ ਆ ਗਏ। ਰੂਹੀ ਨੇ ਮਾਸੂਮੀਅਤ ਨਾਲ ਕਿਹਾ, "ਮੰਮੀ, ਅੱਜ ਤਾਂ ਤੁਸੀਂ ਸਾਡੇ ਨਾਲ ਖੇਡੋਗੇ ਨਾ? ਹੁਣ ਤਾਂ ਕੰਮ ਵਾਲੀ ਆਂਟੀ ਵੀ ਆ ਗਈ ਆ। ਤੁਸੀਂ ਤਾਂ ਹਮੇਸ਼ਾ ਹੀ ਰਸੋਈ 'ਚ ਵੜੇ ਰਹਿੰਦੇ ਹੋ।" ਰੂਹੀ ਦੀ ਇਹ ਗੱਲ ਸੁਣ ਕੇ ਮਨਪ੍ਰੀਤ ਦੀਆਂ ਅੱਖਾਂ ਭਰ ਆਈਆਂ। ਬੱਚਿਆਂ ਦੇ ਸਾਹਮਣੇ ਉਹਨੇ ਅੱਥਰੂ ਲੁਕਾਉਂਦੇ ਹੋਏ ਕਿਹਾ, "ਹਾਂ ਪੁੱਤ, ਅੱਜ ਮੈਂ ਤੁਹਾਡੇ ਨਾਲ ਹੀ ਰਹੂੰਗੀ ਸਾਰਾ ਦਿਨ।" ਬੱਚਿਆਂ ਦੀ ਇਹ ਮਾਸੂਮ ਜਿਹੀ ਗੱਲ ਮਹਿੰਦਰ ਕੌਰ ਨੇ ਵੀ ਸੁਣੀ। ਉਹਦੇ ਦਿਲ ਵਿੱਚ ਜਿਵੇਂ ਕੋਈ ਹਲਕੀ ਜਿਹੀ ਚੁਭਣ ਹੋਈ ਹੋਵੇ। ਰਾਤ ਨੂੰ ਸਾਰੇ ਜਦੋਂ ਖਾਣਾ ਖਾ ਚੁੱਕੇ ਸੀ, ਰਿਸ਼ਤੇਦਾਰ ਗੱਲਾਂ ਕਰ ਰਹੇ ਸੀ ਤੇ ਬੱਚੇ ਖੇਡ ਰਹੇ ਸੀ, ਪਰ ਮਹਿੰਦਰ ਕੌਰ ਇਕੱਲੀ ਵਿਹੜੇ 'ਚ ਬਹਿ ਗਈ। ਉਹਨੂੰ ਯਾਦ ਆਉਣ ਲੱਗਾ ਕਿ ਕਿਵੇਂ ਉਹਨੇ ਆਪਣੇ ਪਤੀ ਦੇ ਗੁਜ਼ਰ ਜਾਣ ਤੋਂ ਬਾਅਦ ਪੂਰੇ ਘਰ ਨੂੰ ਸਾਂਭਿਆ ਸੀ। ਉਸ ਵਕਤ ਉਹਦੇ ਕੋਲ ਕੋਈ ਮਦਦ ਕਰਨ ਵਾਲਾ ਨਹੀਂ ਸੀ ਤੇ ਸ਼ਾਇਦ ਇਸੇ ਵਜ੍ਹਾ ਤੋਂ ਉਹਨੇ ਮੰਨ ਲਿਆ ਸੀ ਕਿ ਔਰਤ ਦਾ ਕੰਮ ਬਸ ਸਹਿਣਾ ਹੀ ਹੁੰਦਾ ਆ। ਪਰ ਅੱਜ ਜਦੋਂ ਉਹਨੇ ਆਪਣੀ ਨੂੰਹ ਤੇ ਕੁੜੀ ਨੂੰ ਬੋਲਦੇ ਸੁਣਿਆ, ਬੱਚਿਆਂ ਦੀਆਂ ਮਾਸੂਮ ਗੱਲਾਂ ਸੁਣੀਆਂ, ਤਾਂ ਮਨ ਵਿੱਚ ਪਹਿਲੀ ਵਾਰ ਸਵਾਲ ਉੱਠਿਆ, ਕੀ ਸੱਚਮੁੱਚ ਉਹ ਲੋੜ ਤੋਂ ਜ਼ਿਆਦਾ ਕਠੋਰ ਹੋ ਗਈ ਸੀ? ਕੁਝ ਦੇਰ ਬਾਅਦ ਆਕਾਸ਼ ਉਹਦੇ ਕੋਲ ਆਇਆ ਤੇ ਹੌਲੀ ਜਿਹੀ ਬੋਲਿਆ, "ਮਾਂ, ਤੁਸੀਂ ਬੁਰਾ ਨਾ ਮੰਨੋ, ਪਰ ਜੇ ਤੁਸੀਂ ਜ਼ਰਾ ਢਿੱਲ ਛੱਡ ਦੋਗੇ ਤਾਂ ਘਰ ਹੋਰ ਵੀ ਖੁਸ਼ ਰਹੂਗਾ। ਤੁਸੀਂ ਹੀ ਤਾਂ ਕਹਿੰਦੇ ਹੋ ਕਿ ਘਰ ਦੀਆਂ ਔਰਤਾਂ ਘਰ ਦੀ ਨੀਂਹ ਹੁੰਦੀਆਂ ਆ। ਜੇ ਨੀਂਹ ਹੀ ਥੱਕ ਗਈ ਤਾਂ ਮਕਾਨ ਕਦੋਂ ਤੱਕ ਟਿਕੂਗਾ?" ਮਹਿੰਦਰ ਕੌਰ ਨੇ ਉਹਦੀ ਗੱਲ ਧਿਆਨ ਨਾਲ ਸੁਣੀ, ਪਰ ਉਹਨੂੰ ਕੋਈ ਜਵਾਬ ਨਾ ਦਿੱਤਾ, ਬਸ ਸਿਰ ਝੁਕਾ ਲਿਆ। ਦੋ ਦਿਨਾਂ ਦੀ ਭੱਜ ਦੌੜ ਤੇ ਤਿਆਰੀ ਤੋਂ ਬਾਅਦ ਆਖਿਰ ਉਹ ਦਿਨ ਵੀ ਆ ਗਿਆ। ਸਵੇਰ ਤੋਂ ਹੀ ਘਰ 'ਚ ਰੌਣਕ ਸੀ। ਹਲਵਾਈ ਨੇ ਮਠਿਆਈਆਂ ਤੇ ਪਕੌੜੇ ਤਿਆਰ ਕਰ ਲਏ। ਮਾਲਤੀ ਨੇ ਵੀ ਰਸੋਈ ਸਾਂਭ ਲਈ। ਮਨਪ੍ਰੀਤ ਨੂੰ ਥੋੜ੍ਹਾ ਘੱਟ ਹੀ ਰਸੋਈ 'ਚ ਜਾਣਾ ਪਿਆ ਅੱਜ। ਬਾਕੀ ਜ਼ਿੰਮੇਵਾਰੀ ਉਹਨੇ ਸਾਂਭ ਲਈ। ਕੰਵਲ ਰਿਸ਼ਤੇਦਾਰਾਂ ਨੂੰ ਸਾਂਭ ਰਹੀ ਸੀ, ਮਨਜੀਤ ਸਜਾਵਟ ਦਾ ਧਿਆਨ ਰੱਖਦੀ ਸੀ ਤੇ ਆਕਾਸ਼ ਤੇ ਹਰਦੀਪ ਬਾਹਰੋਂ ਆਉਂਦੇ ਮਹਿਮਾਨਾਂ ਦਾ ਸਵਾਗਤ ਕਰ ਰਹੇ ਸੀ। ਬੱਚੇ ਖੁਸ਼ੀ ਨਾਲ ਇੱਧਰ-ਉੱਧਰ ਭੱਜ ਰਹੇ ਸੀ। ਮਨਪ੍ਰੀਤ ਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਇੰਨੇ ਸਾਲਾਂ 'ਚ ਕਿਸੇ ਆਪਣੇ ਪਰਿਵਾਰਕ ਪ੍ਰੋਗਰਾਮ ਵਿੱਚ ਉਹ ਬਿਨਾਂ ਥੱਕੇ ਸਾਰਿਆਂ ਦੇ ਨਾਲ ਖੁਸ਼ੀ-ਖੁਸ਼ੀ ਸ਼ਾਮਿਲ ਹੋ ਰਹੀ ਆ। ਉਹਦੇ ਚਿਹਰੇ ਤੇ ਚਮਕ ਸੀ, ਜੋ ਸ਼ਾਇਦ ਮਹਿੰਦਰ ਕੌਰ ਨੇ ਲੰਮੇ ਸਮੇਂ ਤੋਂ ਨਹੀਂ ਵੇਖੀ ਸੀ। ਸ਼ਾਮ ਨੂੰ ਜਦੋਂ ਕੁੜੀ ਦੀ ਮੰਗਣੀ ਦੀਆਂ ਰਸਮਾਂ ਪੂਰੀਆਂ ਹੋ ਰਹੀਆਂ ਸੀ ਤਾਂ ਰਿਸ਼ਤੇਦਾਰ ਇੱਕ ਵਾਰ ਫਿਰ ਗੱਲਾਂ ਕਰ ਰਹੇ ਸੀ। "ਵਾਹ ਮਹਿੰਦਰ ਭੈਣ, ਇਸ ਵਾਰ ਤਾਂ ਸਭ ਕੁਝ ਕਿੰਨਾ ਵਧੀਆ ਹੋਇਆ। ਸੱਚ ਕਹੀਏ ਤਾਂ ਤੁਹਾਡੀਆਂ ਦੋਵੇਂ ਨੂੰਹਾਂ ਬੜੀਆਂ ਕਰਮਾਂ ਵਾਲੀਆਂ ਨੇ ਕਿ ਇਹਨਾਂ ਨੂੰ ਇੰਨਾ ਸਮਝਦਾਰ ਪਰਿਵਾਰ ਮਿਲਿਆ।" ਮਨਪ੍ਰੀਤ ਦੇ ਕੰਨਾਂ 'ਚ ਇਹ ਲਫ਼ਜ਼ ਪਏ ਤਾਂ ਉਹ ਚੌਂਕ ਗਈ। ਹੁਣ ਤੱਕ ਤਾਂ ਉਹਨੇ ਹਮੇਸ਼ਾ ਤਾਨੇ ਹੀ ਸੁਣੇ ਆ, ਪਰ ਅੱਜ ਪਹਿਲੀ ਵਾਰ ਸਾਰਿਆਂ ਦੇ ਸਾਹਮਣੇ ਉਹਦੀ ਮਿਹਨਤ ਦੀ ਤਾਰੀਫ ਹੋਈ। ਮਹਿੰਦਰ ਕੌਰ ਚੁੱਪਚਾਪ ਕੋਲ ਖੜ੍ਹੀ ਸੀ। ਉਹਦੇ ਬੁੱਲ੍ਹਾਂ ਤੇ ਹਲਕੀ ਜਿਹੀ ਮੁਸਕਾਨ ਸੀ, ਪਰ ਅੰਦਰ ਕਿਤੇ ਨਾ ਕਿਤੇ ਉਹਨੂੰ ਅਹਿਸਾਸ ਹੋ ਰਿਹਾ ਸੀ ਕਿ ਇਹ ਸਾਰਾ ਕੁਝ ਫਿਰ ਹੀ ਹੋਇਆ ਕਿਉਂਕਿ ਉਹਨੇ ਆਪਣੀ ਜਿੱਦ ਛੱਡ ਕੇ ਘਰ 'ਚ ਮਦਦ ਕਰਨਾ ਸਵੀਕਾਰ ਕੀਤਾ। ਮੰਗਣੀ ਦੀਆਂ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਰਾਤ ਨੂੰ ਪਰਿਵਾਰ ਸਾਰਾ ਮਿਲ ਜੁਲ ਕੇ ਬੈਠਿਆ ਤਾਂ ਮਾਹੌਲ ਖੁਸ਼ਗਵਾਰ ਹੋ ਗਿਆ। ਤਾਂ ਮਹਿੰਦਰ ਕੌਰ ਨੇ ਸਾਰਿਆਂ ਨੂੰ ਹੈਰਾਨ ਕਰਦੇ ਹੋਏ ਕਿਹਾ, "ਅੱਜ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ। ਇੰਨੇ ਸਾਲ ਮੈਂ ਘਰ ਨੂੰ ਆਪਣੇ ਤਰੀਕੇ ਨਾਲ ਸਾਂਭਿਆ ਆ। ਸ਼ਾਇਦ ਉਸ ਵਕਤ ਹਾਲਾਤ ਹੀ ਇਹੋ ਜਿਹਾ ਸੀ। ਹੁਣ ਵਕਤ ਬਦਲ ਗਿਆ ਆ। ਮੈਂ ਲੋੜ ਤੋਂ ਜ਼ਿਆਦਾ ਸਖਤ ਸੀ। ਮਨਪ੍ਰੀਤ ਨੂੰ ਮੈਂ ਬਹੁਤ ਕੁਝ ਝੱਲਣ ਤੇ ਮਜਬੂਰ ਕੀਤਾ, ਪਰ ਹੁਣ ਮੈਨੂੰ ਸਮਝ ਆਇਆ ਕਿ ਛੋਟੀ ਬਹੂ ਦੀ ਵੀ ਉਮਰ ਵੱਧ ਰਹੀ ਆ, ਉਹਦੀਆਂ ਵੀ ਆਪਣੀਆਂ ਤਕਲੀਫਾਂ ਆ ਤੇ ਉਹਨੂੰ ਵੀ ਖੁਸ਼ ਰਹਿਣ ਦਾ ਪੂਰਾ ਹੱਕ ਆ।" ਇਹ ਕਹਿੰਦੇ ਕਹਿੰਦੇ ਉਹਦੀਆਂ ਅੱਖਾਂ ਭਰ ਆਈਆਂ। ਉਹਨੇ ਅੱਗੇ ਵਧ ਕੇ ਮਨਪ੍ਰੀਤ ਦਾ ਹੱਥ ਫੜਿਆ। "ਮਨਪ੍ਰੀਤ ਪੁੱਤ, ਮੈਨੂੰ ਮਾਫ ਕਰ ਦਈਂ। ਸ਼ਾਇਦ ਮੈਂ ਤੇਰੇ ਦਰਦ ਨੂੰ ਕਦੀ ਸਮਝ ਹੀ ਨਹੀਂ ਸਕੀ।" ਮਨਪ੍ਰੀਤ ਦੀਆਂ ਅੱਖਾਂ 'ਚ ਵੀ ਅੱਥਰੂ ਆ ਗਏ। ਉਹਨੇ ਹੱਥ ਜੋੜ ਕੇ ਕਿਹਾ, "ਮਾਂ ਜੀ, ਤੁਸੀਂ ਜੋ ਵੀ ਕੀਤਾ, ਘਰ ਤੇ ਸਾਡੇ ਸਾਰਿਆਂ ਦੀ ਭਲਾਈ ਲਈ ਕੀਤਾ।
ਪਰ ਅੱਜ ਤੁਸੀਂ ਮੈਨੂੰ ਆਪਣਾ ਮੰਨ ਲਿਆ, ਇਹੋ ਮੇਰੇ ਲਈ ਬਹੁਤ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।